ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮਾਫੀ ਚਾਹੁੰਦਾ ਵੀ ਅੱਜ ਲਾਈਵ ਹੋਇਆ ਨਹੀਂ ਗਿਆ। ਜਿਨ੍ਹਾਂ ਜਿਨ੍ਹਾਂ ਦੇ ਮੈਸੇਜ ਆਏ ਮੈਨੂੰ, ਹੱਥ ਜੋੜ ਕੇ ਮਾਫੀ ਚਾਹੁੰਦਾ ਉਹਨਾਂ ਤੋਂ। ਧੰਨਵਾਦ, ਤੁਸੀਂ ਮੇਰੀ ਲਾਈਵ ਦਾ ਇੰਤਜ਼ਾਰ ਕਰਦੇ ਹੋ, ਤੁਹਾਡਾ ਰਿਣੀ ਆ, ਇੰਨਾ ਪਿਆਰ ਸਤਿਕਾਰ ਦਿੰਦੇ ਹੋ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ। ਮੈਨੂੰ ਕਈਆਂ ਦੇ ਮੈਸੇਜ ਆਏ ਵੀ ਵੀਰੇ ਕੀ ਗੱਲ ਲਾਈਵ ਨਹੀਂ ਹੋਇਆ, ਕਿ ਮੈਨੂੰ ਇਹ ਨਹੀਂ ਪਤਾ ਲੱਗਿਆ। ਮੈਂ ਕਿਹਾ ਅੱਜ ਮੈਂ ਲਾਈਵ ਹੀ ਨਹੀਂ ਹੋਇਆ, ਅੱਜ ਮੇਰੇ ਕੋਲ ਟਾਈਮ ਨਹੀਂ ਹੈਗਾ ਸੀਗਾ, ਮੈਂ ਬਿਜੀ ਸੀਗਾ, ਜੀਰੀ ਵੱਢ ਰਹੇ ਸੀਗੇ। ਸਤਿ ਸ਼੍ਰੀ ਅਕਾਲ ਜੀ, welcome welcome, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਹੈ ਫਰੋਜ਼ ਭਾਈ, कैसे हो? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। आपके दीदार के लिए पर वेट कर रहा था कि और कैसे ओ खाना और हो गया। हाँ, ਖਾਣਾ ਖੂਣਾ ਖਾ ਲਿਆ। ਸੌਰੀ, ਅੱਜ ਮੈਂ ਲਾਈਵ ਨਹੀਂ ਆਇਆ, ਮੈਂ ਬਿਜੀ ਸੀਗਾ, ਉਹਦੇ ਲਈ ਮਾਫੀ ਚਾਹੁੰਦੇ ਆ। ਉਹ ਸੌਰੀ, ਭੁੱਲ ਗਿਆ ਮੈਂ। ਜਦੋਂ ਮੈਂ ਆਹ ਬੰਦ ਕਰੂੰ ਫਿਰ ਕਰਦਾ ਸਬਸਕ੍ਰਾਈਬ ਕਰਦਾ ਕਰਦਾ ਜਦੋਂ ਮੈਂ ਲਾਈਵ ਐਂਡ ਕਰੂੰਗਾ ਨਾ, ਉਸ ਤੋਂ ਬਾਅਦ ਕਰਦਾ। ਲਾਈਵ ਇਸ ਕਰਕੇ ਨਹੀਂ ਆਇਆ ਗਿਆ, ਮੈਂ ਬਿਜੀ ਸੀਗਾ, ਮਾਫੀ ਚਾਹੁੰਦੇ ਆ। ਤੇ मैं खेत में बिजी था, फसल काट रहे थे। और सुनाओ, कैसे हो? घर परिवार सब बढ़िया? ਮਾਫੀ ਚਾਹੁੰਦੇ ਆ, ਮੈਂ ਬਿਜੀ ਸੀਗਾ। भाजी आपसे डेली बात करेंगे, डैडी डैडी बात करेंगे। ਓਕੇ, ਕੋਈ ਗੱਲ ਨਹੀਂ, ਮੈਂ ਫ੍ਰੀ ਹੋ ਕੇ ਤੈਨੂੰ ਕਾਲ ਕਰ ਲੂੰਗਾ। ਹੁਣ ਇਸ ਟਾਈਮ ਤਾਂ ਨਾ ਕਰੀ, ਉਸ ਟਾਈਮ ਮੈਂ ਫੈਮਿਲੀ ਕੋਲ ਆ। ਦਿਨ ਦੇ ਵਿੱਚ ਮੈਂ ਜ਼ਰੂਰ ਕਾਲ ਕਰੂੰਗਾ, ਜਾਂ ਤੂੰ ਕਰ ਲਈ ਜਾਂ ਮੈਂ ਕਰ ਲੂੰਗਾ, ਕੋਈ ਗੱਲ ਨਹੀਂ। ਸਾਰਿਆਂ ਦਾ welcome ਹੈ ਜੀ, ਧੰਨਵਾਦ ਤੇ ਮਾਫੀ ਚਾਹੁੰਦਾ, ਅੱਜ ਮੈਂ ਲਾਈਵ ਨਹੀਂ ਹੋਇਆ, ਮੈਂ ਬਿਜੀ ਸੀਗਾ ਤੇ ਜੀਰੀ ਵੱਢ ਰਿਹਾ ਸੀਗਾ, ਫਸਲ ਕੱਟ ਰਹੇ ਥੇ। ਜਿਨ੍ਹਾਂ ਜਿਨ੍ਹਾਂ ਦੇ ਮੈਸੇਜ ਆਏ ਮੈਨੂੰ, ਮੇਰੀ ਲਾਈਵ ਦੀ ਵੇਟ ਕਰ ਰਹੇ ਸੀਗੇ, ਮੈਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਸਾਰੇ ਚੜ੍ਹਦੀ ਕਲਾ ਚੋਂ, ਸਭ ਸੁੱਖੀ ਸਾਂਦੀ, ਪਰਿਵਾਰ ਫੈਮਿਲੀ ਸਭ ਠੀਕ ਠਾਕ? ਪ੍ਰਸ਼ਾਦਾ ਪਾਣੀ ਛਕ ਲਿਆ ਸਾਰਿਆਂ ਨੇ?
फिरोज भाई, कल दिन में बात करेंगे, मैं दिन में आपको कॉल करूंगा, कोई बात नहीं। डैडी से बात करवा देना, कोई बात नहीं है। ਜ਼ਹਿਰ ਹੈ ਸੀਨਾਵਾ, welcome ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ ਪੰਜਾਬੀਓ, ਚੜ੍ਹਦੀ ਕਲਾ 'ਚ ਰਹੋ। ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡਾ ਛੋਟਾ ਭਰਾ, ਤੁਹਾਡਾ ਤੁਹਾਡਾ ਬੱਚਾ, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੀਆਂ ਵੀਡੀਓ ਜ਼ਰੂਰ ਦੇਖਿਆ ਕਰੋ। I am big fan of Sidhu Moosewala. ਬਿਲਕੁਲ ਜੀ, ਮੈਂ ਵੀ ਸਭ ਤੋਂ ਵੱਡਾ ਫੈਨ ਆ ਬਾਈ ਸਿੱਧੂ ਮੂਸੇਵਾਲੇ ਦਾ। ਬਾਈ ਦੇ ਦਰਸ਼ਨ ਵੀ ਕਰਾ ਦਿੰਦੇ ਆ ਤੁਹਾਨੂੰ। ਤੇ ਆਹ ਦੇਖੋ, ਆਪਾਂ ਉਰੇ ਵੀ ਫੋਟੋ ਲਾ ਕੇ ਰੱਖੀ ਹੋਈ ਆ ਬਾਈ ਦੀ ਝੋਟੇ ਦੀ। ਆਹ ਦੇਖੋ, ਮੇਰਾ ਬੇਟਾ ਬਹੁਤ ਤਕੜਾ ਫੈਨ ਆ ਸਿੱਧੂ ਮੂਸੇਵਾਲੇ ਦਾ ਭਾਈ। ਹੋਰ ਦੱਸੋ ਕਿੱਦਾਂ, ਸਾਰੇ ਠੀਕ ਠਾਕ, ਫੈਮਿਲੀ ਚੜ੍ਹਦੀ ਕਲਾ ਚ? ਪ੍ਰਸ਼ਾਦਾ ਪਾਣੀ ਛਕ ਲਿਆ ਸਾਰਿਆਂ ਨੇ? ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੀਆਂ ਵੀਡੀਓਆਂ ਜ਼ਰੂਰ ਦੇਖਿਆ ਕਰੋ, ਸ਼ਾਰਟਸ ਵੀ ਦੇਖਿਆ ਕਰੋ ਤੇ ਵੱਡੀਆਂ ਵੀਡੀਓਜ਼ ਵੀ ਦੇਖਿਆ ਕਰੋ। मैंने प्रसाद अपनी सगालिया अपने पारी सगालिया प्रसाद अपनी पारी में तो एकदम best of luck. Thank you. One song of Sidhu Moosewala. ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ, ਤੂੰ ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਹਾਣ ਦੀਏ। To you of thank you ਜੀ, thank you, ਧੰਨਵਾਦ। ਜਿਉਂਦੇ ਵਸਦੇ ਰਹੋ ਮੇਰੇ ਵੀਰ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਹਾਡੇ ਪਰਿਵਾਰ ਨੂੰ, ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਪਿਆਰ ਸਦਕਾ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ। ਆਪਣੇ ਅੱਠ ਸੌ ਕੋਲ ਸਬਸਕ੍ਰਾਈਬਰ ਹੋ ਗਏ ਨੇ, ਹਜ਼ਾਰ ਨਹੀਂ ਹੋਏ, ਆਪਾਂ ਨੇ ਹਜ਼ਾਰ ਕਰਨਾ ਹੈਗਾ, ਤੁਹਾਡੇ ਸਾਥ ਨਾਲੇ ਹੋਊਗਾ ਉਹ ਵੀ। ਹੁਣ ਆਪਣਾ ਟੀਚਾ ਹਜ਼ਾਰ ਸਬਸਕ੍ਰਾਈਬਰ ਦਾ। ਪਲੀਜ਼ ਬੇਨਤੀ ਹੈ, ਰਿਕੁਐਸਟ ਹੈ ਛੋਟੇ ਭਰਾ ਦੀ, ਤੁਹਾਡੇ ਬੱਚੇ ਦੀ ਵੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ, ਵੀਡੀਓ ਜਰੂਰ ਦੇਖਿਆ ਕਰੋ ਤੇ ਥੋੜਾ ਸਾਥ ਚਾਹੀਦਾ ਆਪਾਂ ਨੂੰ। ਪਿੰਦਰ ਸੇਰੀ, ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬੀਬੀ ਗੁਲ ਤੋਂ ਅਗਰ ਸੀਕ੍ਰੇਟ ਮਿਲੂਗੀ, ਤਾਰਾਮਤੀ ਮਿਲੂਗੀ, ਸੱਚਾ ਬੋਲੇ।
ਫਿਰੋਜ਼ ਬਾਈ, ਕੀ ਲਿਖਦਾ? ਮੈਂ ਤਾਂ ਤੇਰੀ ਸਮਝ ਹੀ ਨਹੀਂ ਆ ਰਹੀ, ਤੂੰ ਲਿਖ ਕੀ ਰਿਹਾ। ਕਰਮਜੀਤ ਸਿੰਘ ਜੰਮੂ, ਸਤਿ ਸ਼੍ਰੀ ਅਕਾਲ ਜੀ ਬਾਈ ਕਰਮਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਖਾਣਾ ਛਕ ਲਿਆ ਜੀ ਬਾਈ ਜੀ ਮੈਨੇ, ਰੋਟੀ ਪਾਣੀ ਛਕ ਲਿਆ, ਦੁੱਧ ਪੀਣਾ। ਦੁੱਧ ਮੈਂ ਦਸ ਵਜੇ ਪੀਣਾ ਹੁੰਦਾ, ਜਦੋਂ ਬਿੱਗ ਬਾਸ ਸਟਾਰਟ ਹੋ ਗਿਆ ਸਾਢੇ ਦਸ ਵਜੇ, ਉਦੋਂ ਪੀਊਂਗਾ, ਨਾਲੇ ਬਿੱਗ ਬਾਸ ਦੇਖੂੰਗਾ। ਹੋਰ ਦੱਸੋ, ਸਭ ਠੀਕ ਠਾਕ, ਚੜ੍ਹਦੀ ਕਲਾ ਚ, ਪਰਿਵਾਰ ਠੀਕ ਆ ਸਾਰੇ ਵੀਰਾਂ ਦਾ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਰਲੀਨ ਜੋਸ਼ੀ ਜੋਸ਼ਨ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਸੱਚੇ ਪਾਤਸ਼ਾਹ ਅਕਾਲ ਪੁਰਖ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੌਂਗ ਲਿਖ ਰਹਾ ਹੂੰ, ਮਿੰਟ ਕੰਟਰੋਵਰਸੀ ਕ੍ਰੀਏਟਰ ਮਿਲੂਗੀ, ਸੱਚ ਬੋਲੋਗੇ ਤਾਂ। ਹਾਂ, ਦੋ ਸੌ ਪਚਾਨਵੇਂ ਸਿੱਧੂ ਮੂਸੇਵਾਲੇ ਦਾ ਸੌਂਗ ਹੈਗਾ, ਸੱਚ ਬੋਲੋਗੇ ਤਾਂ ਤੁਹਾਨੂੰ ਦੋ ਸੌ ਪਚਾਨਵੇਂ ਮਿਲੂਗੀ ਧਾਰਾ। ਹੈਲੋ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਸ਼ਹਿਰੀ ਸ਼ਾਰਟਸ, ਸਤਿ ਸ਼੍ਰੀ ਅਕਾਲ ਜੀ। ਹੈਲੋ ਜੀ ਬੇਟਾ ਜੀ, ਰੋਟੀ ਖਾ ਲੋ, ਆ ਜਾਓ ਵੀਰੇ ਘਰ। ਧੰਨਵਾਦ ਜੀ, ਧੰਨਵਾਦ ਪਿੰਦਰ ਸ਼ਹਿਰੀ ਜੀ, ਧੰਨਵਾਦ ਵੀਰੇ। ਇਹ ਵੀ ਤੁਹਾਡਾ ਹੀ ਘਰ ਹੈ, ਤੁਸੀਂ ਛਕ ਲਈ, ਮੈਂ ਛਕ ਲਈ, ਇੱਕੋ ਗੱਲ ਹੈ ਜੀ। ਜਿਉਂਦੇ ਬਸਦੇ ਰਹੋ, ਇੰਨਾ ਇੱਜ਼ਤ ਮਾਣ ਦਿੰਦੇ ਹੋ। ਵਾਹਿਗੁਰੂ ਤੁਹਾਡੇ ਸੱਚੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਵੀ ਤੁਹਾਡੇ ਹੀ ਖਾਣਾ, ਇੱਕੋ ਗੱਲ ਹੈ ਜੀ, ਛਕੋ ਤੁਸੀਂ, ਜਿਉਂਦੇ ਵਸਦੇ ਰਹੋ। ਲਹਿਰ, welcome ਜੀ, welcome, ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਆ ਕਰੋ, ਡਬਲ ਟੈਪ ਕਰ ਦਿਆ ਕਰੋ। ਗੁਰਸ਼ਰਨ ਸਿੰਘ ਜੀ, ਸਤਿ ਸ਼੍ਰੀ ਅਕਾਲ, welcome. Like done, thank you Pinder ਵੀਰੇ, thank you. ਪਿੰਡ ਸ਼ਹਿਰੀ, ਪਿੰਡ ਸ਼ਹਿਰੀ ਹਾਂਜੀ ਕਰਤਾ ਜੀ, ਧੰਨਵਾਦ ਜੀ, ਧੰਨਵਾਦ ਜੀ ਵੀਰੇ। ਲਹਿਰ ਜੀ, ਧੰਨਵਾਦ ਜੀ। ਇਹ ਗੱਲ ਮੈਂ ਤਾਂ ਵਾਰ-ਵਾਰ ਬੋਲਦਾ ਹੁੰਦਾ ਨਾ, ਕਈ ਵਾਰੀ ਬੰਦਾ ਭੁੱਲ ਜਾਂਦਾ। ਚਲੋ ਮੈਂ ਲਾਈਵ ਦੇ ਵਿੱਚ ਬਿਜੀ ਹੋ ਜਾਂਦਾ, ਤੁਸੀਂ ਮੇਰੀਆਂ ਗੱਲਾਂ ਸੁਣਨ ਲੱਗ ਜਾਂਦੇ ਹੋ ਜਾਂ ਮੈਨੂੰ ਮੈਸੇਜ ਕਰਨ ਲੱਗ ਜਾਂਦੇ ਹੋ। ਆਪਾਂ ਤਾਂ ਵਾਰ-ਵਾਰ ਬੋਲਦੇ ਹੁੰਦੇ ਆ ਵੀ ਬੰਦੇ ਦੇ ਯਾਦ ਰਹਿੰਦਾ ਹਨਾ, ਤੇ ਤੁਹਾਡੇ ਸਾਥ ਨਾਲ ਆਪਾਂ ਨੂੰ ਹੌਸਲਾ ਮਿਲਦਾ ਹੈਗਾ। ਜੇ ਆਪਣੇ ਸਬਸਕ੍ਰਾਈਬਰ ਵਧਣਗੇ ਤੇ ਆਪਣਾ ਨੂੰ ਆਪਣੀ ਰੀਚ ਵਧੂਗੀ ਹਨਾ, ਆਪਾਂ ਨੂੰ ਹੋਰ ਬੰਦੇ ਨੂੰ ਚਾਹਨਾ ਹੋ ਜਾਂਦੀ ਆ। ਚੰਗੀਆਂ ਚੀਜ਼ਾਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਵੀ ਚੰਗੀਆਂ ਚੀਜ਼ਾਂ ਪਾਈਏ ਆਪਣੇ ਚੈਨਲ ਤੇ, ਵੀਡੀਓਆਂ ਚੰਗੀਆਂ ਪਾਈਏ, ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਕੋਈ ਸਿੱਖਿਆ ਦੇ ਸਕੀਏ। ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਚੰਗੀਆਂ ਚੀਜ਼ਾਂ ਦੇਖਣ।
ਪਿੰਡ ਤੇ ਸ਼ਹਿਰ ਨੂੰ ਇੱਕ ਕਰਤਾ ਆਪਾਂ, ਪਿੰਡ ਸ਼ਹਿਰੀ। ਬਿਲਕੁਲ ਜੀ, ਪਿੰਡ ਸ਼ਹਿਰੀ, ਬਿਲਕੁਲ ਜੀ। ਗੁਲਾਬ ਸਿੱਧੂ, ਗੁਲਾਬ ਸਿੱਧੂ ਨੇ Song ਦੇ ਉੱਪਰ ਕੁਝ ਬਹੁਤ ਗਲਤ ਸ਼ਬਦ ਬੋਲਿਆ। ਹਾਂਜੀ ਹਾਂ, ਮਾੜਾ ਜਿਹਾ ਚੱਲਿਆ ਜੀ ਕੰਟਰੋਵਰਸੀ। ਚਲੋ ਕੁਝ ਗੱਲੋਂ ਠੀਕ ਵੀ ਸੀ ਉਹ, ਕੁਝ ਗੱਲੋਂ ਗਲਤ ਵੀ ਸੀ। ਪਹਿਲਾਂ ਵੀ ਇਹ ਤਾਂ ਬਹੁਤ ਕੁਝ ਆਉਂਦਾ ਗਾਣਿਆਂ ਦੇ ਵਿੱਚ। ਗਾਣੇ ਨੂੰ ਅਸਲ ਦੇ ਵਿੱਚ ਗਾਣੇ ਦੀ ਤਰ੍ਹਾਂ ਲੈਣਾ ਚਾਹੀਦਾ, ਗਾਣੇ ਨੂੰ ਪਰਸਨਲ ਉਹਦੇ ਉੱਪਰ ਨਾ ਲਿਆ ਕਰੋ। ਤੁਸੀਂ ਬਹੁਤ ਵਧੀਆ ਗੱਲਾਂ ਕਰਦੇ ਹੋ। ਧੰਨਵਾਦ ਜੀ, ਧੰਨਵਾਦ ਜੀ ਵੀਰੇ, ਬਹੁਤ ਬਹੁਤ ਮਿਹਰਬਾਨੀ। ਤੁਹਾਡੇ ਪਿਆਰ ਨਾਲ ਆ ਜੀ। ਜੇ ਤੁਸੀਂ ਆਪਾਂ ਨੂੰ ਦੇਖਦੇ ਹੋ ਤਾਂ ਆਪਾਂ ਗੱਲਾਂ ਕਰਦੇ ਹਾਂ, ਹਨਾ। ਜੇ ਆਪਾਂ ਤੁਸੀਂ ਨਹੀਂ ਦੇਖੇਂਗੇ, ਮੈਂ ਇਕੱਲਾ ਵੀ ਕਿਹਦੇ ਨਾਲ ਗੱਲਾਂ ਕਰੂੰਗਾ? ਮੈਨੂੰ ਥੋੜਾ ਜ਼ੁਕਾਮ ਹੋਇਆ ਵਾ। ਸਭ ਕੁਝ ਤੁਹਾਡੇ ਨਾਲ ਹੀ ਚੱਲਦਾ ਹੈ ਜੀ। ਜੇ ਆਪਾਂ ਨੂੰ ਚਾਰ ਬੰਦੇ ਦੇਖਣ ਵਾਲੇ ਹੋਣਗੇ, ਮੈਂ ਵੀ ਤਾਂ ਗੱਲਾਂ ਕਰੂੰਗਾ, ਹਨਾ। ਮੈਂ ਇਕੱਲਾ ਤਾਂ ਕੁਝ ਕਰ ਨਹੀਂ ਸਕਦਾ। ਆਪਣੀਆਂ ਵੀਡੀਓ ਜ਼ਰੂਰ ਦੇਖਿਆ ਕਰੋ ਚੈਨਲ ਖੋਲ ਕੇ, ਤੇ ਚੰਗੀਆਂ ਲੱਗਣ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਤੇ ਬਜ਼ੁਰਗਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ। ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਵੀ ਆਪਾਂ ਚੰਗੀ ਚੀਜ਼ ਪਾਈਏ, ਕੋਈ ਸਿੱਖਿਆ ਮਿਲੇ ਨਿਆਣੇ ਨੂੰ ਵੀ, ਸਿਆਣੇ ਨੂੰ ਵੀ। ਜ਼ਮੀਨ ਦਾ ਕੀ ਹਿਸਾਬ ਆ ਤੁਹਾਡੇ ਉੱਥੇ? ਮੇਰੇ ਜੀ ਪੌਣੇ ਪੰਜ ਦਾ ਕਿੱਲਾ ਤੇ ਜ- ਠੇਕਾ ਸਾਡੇ ਪਹੁੰਚਿਆ ਪਿਆ ਪਝੱਤਰ ਅੱਸੀ ਹਜ਼ਾਰ ਕੋਲ ਪਹੁੰਚਿਆ ਪਿਆ ਜੀ ਕੰਮ। ਭਤੀਜਾ ਕਹਾਂ ਗਿਆ ਬਈ? ਇਹ ਭਤੀਜਾ ਸੌਂ ਗਿਆ ਜੀ ਅੱਜ। ਅੱਜ ਆਪਣਾ ਲਾਈਵ ਲੇਟ ਚੱਲਿਆ, ਇਹਦੇ ਕਰਕੇ ਸੌਂ ਗਿਆ ਉਹ। ਤੇ ਮੈਂ ਬਿਜੀ ਸੀਗਾ, ਜੀਰੀ ਵੱਢਦਾ ਸੀਗਾ, ਫਸਲ ਕੱਟਦਾ ਤਾਂ ਉਹਦੇ ਕਰਕੇ ਮੈਂ ਬਿਜੀ ਸੀ, ਅੱਜ ਲਾਈਵ ਹੋਇਆ ਨਹੀਂ ਗਿਆ। ਮੈਨੂੰ ਮੈਸੇਜ ਵੀ ਕਈ ਜਾਣਿਆਂ ਦੇ ਆਏ, ਮੇਰੀਆਂ ਭੈਣਾਂ ਦੇ ਵੀ ਆਏ, ਵੀਰਾਂ ਦੇ ਵੀ ਆਏ, ਕੁਛ ਕੁ ਬਜ਼ੁਰਗਾਂ ਦੇ ਵੀ ਆਏ, ਕਰ ਦਵਾਂ, ਬਜ਼ੁਰਗਾਂ ਦੇ ਵੀ ਆਏ। ਤੇ ਸੌਰੀ, ਮੈਂ ਮਾਫੀ ਚਾਹੁੰਦਾ ਵੀ ਅੱਜ ਲਾਈਵ ਹੋਇਆ ਨਹੀਂ ਗਿਆ। ਤਾਂ ਹੀ ਮੈਂ ਹੁਣ ਟਾਈਮ ਚੋਂ ਟਾਈਮ ਕੱਢ ਕੇ ਹੁਣ ਲਾਈਵ ਹੋਇਆ ਵੀ ਚਲੋ ਕੁਛ ਟਾਈਮ, ਜਿੰਨਾ ਕੁ ਟਾਈਮ ਗੱਲਾਂ ਹੋਣ, ਗੱਲਾਂ ਕਰੀਏ, ਅੱਧਾ ਘੰਟਾ, ਘੰਟਾ, ਜਿੰਨਾ ਟਾਈਮ ਵੀ ਗੱਲਾਂ ਹੋਣਗੀਆਂ ਕਰਾਂਗੇ। ਪਸ਼ੂ ਰੱਖੇ ਘਰ ਆਪਣੇ? ਹਾਂਜੀ ਬਿਲਕੁਲ, ਪਸ਼ੂ ਰੱਖੇ ਹੋਏ ਨੇ ਜੀ ਮੇਰੇ, ਚੌਦਾਂ ਪੰਦਰਾਂ ਡੰਗਰ ਰੱਖੇ ਹੋਏ ਨੇ। ਉਹਦੇ ਚ ਚਾਰ ਕ ਗਾਈਆਂ ਨੇ, ਬਾਕੀ ਮੱਝਾਂ ਨੇ।
ਇੱਕ ਮੈਂ ਗੱਲ ਕਰਨੀ ਸੀ ਤੁਹਾਡੇ ਸਾਰੇ ਭਰਾਵਾਂ ਨਾਲ, ਭੈਣਾਂ ਨਾਲ ਵੀ। ਇੱਕ ਅੱਜ ਨਾ ਮੈਂ ਮਤਲਬ ਮੇਰੇ ਨਾਲ ਘਟਨਾ ਲਾ ਲਓ ਜਾਂ ਮੇਰੇ ਨਾਲ ਕੋਈ ਵਾਕਿਆ ਲਾ ਲਓ, ਇਦਾਂ ਦਾ ਹੋਇਆ ਅੱਜ। ਉਹ ਗੱਲ ਹਾਲੇ ਵੀ ਮੇਰੇ ਦਿਮਾਗ 'ਚ ਘੁੰਮੀ ਜਾ ਰਹੀ ਆ। ਹੋਇਆ ਕਿ ਮੈਂ ਜੀਰੀ ਵੱਢਦਾ ਸੀ, ਜੀਰੀ ਵੱਢ ਕੇ ਮੈਂ ਟਰਾਲੀ ਭਰ ਕੇ ਮੰਡੀ 'ਚ ਸਿੱਟਣ ਚੱਲ ਗਿਆ। ਮੰਡੀ ਛੱਟਣ ਗਿਆ ਮੈਂ ਜਦੋਂ ਰਸਤੇ ਦੇ ਵਿੱਚ ਮੈਨੂੰ ਇੱਕ ਫਲਾਈਓਵਰ ਆਉਂਦਾ ਸਾਨੂੰ, ਜਦੋਂ ਮੈਂ ਫਲਾਈਓਵਰ ਦੇ ਉੱਪਰ ਦੀ ਟਰੈਕਟਰ ਲੈ ਕੇ ਲੰਘਣ ਲੱਗਿਆ, ਮੈਨੂੰ ਇੱਕ ਖੱਚਰ ਰੇੜਾ ਮਿਲਿਆ। ਹੁੰਦੇ ਨੇ ਆਪਣੇ ਖੱਚਰ ਵਾਲੇ ਜਿਹੜੇ ਸਮਾਨ ਸਮੂਨ ਢੋਂਦੇ ਨੇ ਕਿਰਾਏ ਤੇ, ਖੱਚਰ ਰੇੜਾ ਹੁੰਦਾ, ਖੱਚਰ ਹੁੰਦੀ ਆ ਘੋੜੀ ਵਾਂਗੂ। ਉਹਨੇ ਪਤੰਦਰ ਨੇ ਇੰਨਾ ਕੁ ਨਾ ਇੰਨਾ ਕੁ ਓਵਰਲੋਡ ਸਮਾਨ ਲੱਦਿਆ ਵਾ, ਉਹ ਖੱਚਰ ਵਿਚਾਰੀ ਮਸਾਂ ਤੁਰੇ, ਉਹ ਮਸਾਂ ਫਲਾਈਓਵਰ ਚੜ ਰਹੀ ਮਸਾਂ। ਮੈਨੂੰ ਬਹੁਤ ਤਰਸ ਆਇਆ ਉੱਤੇ ਉਸ ਬੇਜ਼ੁਬਾਨ ਜਾਨਵਰ ਤੇ ਵੀ। ਲੋਕ ਆਪਣੇ ਦੇਖੋ ਇੰਨੇ ਨਾ ਲਾਲਚੀ ਹੋ ਜਾਂਦੇ ਨੇ ਵੀ ਆਪਾਂ ਨੂੰ ਕਿਰਾਇਆ ਵੱਧ ਮਿਲੂਗਾ, ਆਪਾਂ ਸਮਾਨ ਵੱਧ ਲੱਦ ਲੈਂਦੇ ਆ ਵੀ ਆਪਣਾ ਪੈਸੇ ਬਣਨਗੇ। ਯਾਰ ਇੱਕ ਬੇਜ਼ੁਬਾਨ ਜਾਨਵਰ ਆ ਉਹ, ਉਹਦੇ ਬਾਰੇ ਵੀ ਸੋਚੋ। ਜੇ ਉਹ ਨਹੀਂ ਬੋਲ ਸਕਦਾ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਆਪਾਂ ਉਹਦੇ ਉੱਪਰ ਇੰਨਾ ਵਜਨ ਪਾ ਦੋ ਵੀ ਉਹ ਵਿਚਾਰਾ ਖਿੱਚੇ ਨਾ ਸਕੇ। ਰਸਤੇ ਦੇ ਵਿੱਚ ਫਲਾਈਓਵਰ ਵੀ ਆਉਂਦੇ ਨੇ, ਰੋਡ ਵੀ ਟੁੱਟੇ ਵੀ ਹੁੰਦੇ ਨੇ। ਉਹ ਬਹੁਤ ਤੰਗ ਹੋ ਰਹੀ ਵਿਚਾਰੀ ਖੱਚਰ। ਉਹ ਹਲੇ ਵੀ ਸੀਨ ਮੇਰੇ ਦਿਮਾਗ 'ਚ ਘੁੰਮੀ ਜਾ ਰਿਹਾ। ਉਹ ਬਹੁਤ ਤੰਗ ਹੋ ਰਹੀ ਸੀ ਵਿਚਾਰੀ ਖੱਚਰ। ਉਹਦੇ 'ਚ ਮੈਂ ਕਰ ਤਾਂ ਕੁਛ ਨਹੀਂ ਸਕਦਾ ਸੀ। ਮੈਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਪਾਈ ਜ਼ਰੂਰ ਹੈਗੀ YouTube ਤੇ, ਜ਼ਰੂਰ ਦੇਖਿਓ, ਉਹਨੂੰ ਸ਼ੇਅਰ ਜ਼ਰੂਰ ਕਰਿਓ ਵੀ ਉਹਦੇ ਲਈ ਨਾ ਗੌਰਮੈਂਟ ਨੂੰ ਕੁਝ ਕਰਨਾ ਚਾਹੀਦਾ, ਸਰਕਾਰ ਨੂੰ ਕੋਈ ਕਾਨੂੰਨ ਬਣਾਉਣਾ ਚਾਹੀਦਾ ਵੀ ਓਵਰਲੋਡ ਸਮਾਨ ਨਾ ਭਰਿਆ ਜਾਵੇ, ਰੇੜਿਆਂ ਦੇ ਉੱਪਰ ਨਾ ਲੱਦਿਆ ਜਾਵੇ। ਜਿਹੜੇ ਬੇਜ਼ਬਾਨ ਜਾਨਵਰ ਵਿਚਾਰੇ ਖਿੱਚਦੇ ਨੇ, ਉਹ ਉਹੀ ਜਾਣਦੇ ਨੇ ਵੀ ਕਿਵੇਂ ਖਿੱਚਦੇ ਨੇ। ਉਹ ਉਹ ਬੋਲ ਤਾਂ ਸਕਦੇ ਨਹੀਂ। ਆਪਾਂ ਖਵਾ ਕੇ ਥੋੜਾ ਜਿਹਾ ਚਾਰਾ ਉਹਨਾਂ ਨੂੰ ਵੀਹ ਪੰਜਾਹ ਸੌ ਰੁਪਏ ਦਾ, ਉਹਨਾਂ ਤੋਂ ਇੰਨਾ ਕੰਮ ਲੈਂਦੇ ਆ ਬੇਜ਼ਬਾਨ ਜਾਨਵਰਾਂ ਤੋਂ। ਵੈਸੇ ਤਾਂ ਇਹ ਕੰਮ ਬੰਦ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਕਿਉਂ ਪਹਿਲਾਂ ਵਾਲੇ ਸਮਾਂ ਦੇ ਵਿੱਚ ਆਪਾਂ ਮੰਨਦੇ ਹਾਂ ਵੀ ਮਜਬੂਰੀ ਹੁੰਦੀ ਸੀ ਆਪਣੀ ਇਨਸਾਨਾਂ ਦੀ, ਉਦੋਂ ਮਸ਼ੀਨਰੀ ਹੈ ਨਹੀਂ ਸੀ, ਉਦੋਂ ਇੰਨੀ ਟੈਕਨੋਲੋਜੀ ਹੈ ਨਹੀਂ ਸੀ। ਹੁਣ ਤਾਂ ਟੈਕਨੋਲੋਜੀ ਬਹੁਤ ਆ, ਮਸ਼ੀਨਰੀ ਬਹੁਤ ਆ ਕੰਮ ਕਰਨ ਲਈ, ਗੱਡੀਆਂ, ਕਾਰਾਂ, ਮੋਟਰਸਾਈਕਲ ਬਹੁਤ ਕੁਛ ਆ ਆਪਣੇ ਕੋਲੇ ਸਮਾਨ ਢੋਣ ਵਾਸਤੇ, ਟਰੈਕਟਰ, ਟਰਾਲੀਆਂ ਵੀ। ਬੇਜ਼ਬਾਨ ਜਾਨਵਰਾਂ ਤੇ ਅੱਜ ਵੀ ਓਨਾ ਹੀ ਬੋਝ ਪਾ ਪਾ ਉਹਨਾਂ ਤੋਂ ਵਿਚਾਰੇ ਤੋਂ ਕੰਮ ਲਿੱਤਾ ਜਾਂਦਾ। ਬਹੁਤ ਮਾੜੀ ਗੱਲ ਆ ਇਹ, ਮੈਨੂੰ ਇਹ ਚੀਜ਼ ਬਹੁਤ ਬੁਰੀ ਲੱਗੀ ਹਨਾ। ਇੱਕ ਬੇਜ਼ਬਾਨ ਜਾਨਵਰ ਆ ਉਹ, ਜੇ ਨਹੀਂ ਬੋਲ ਸਕਦਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਉਹਦੇ ਉੱਪਰ ਇੰਨਾ ਵਜਨ ਪਾ ਦਈਏ ਵਿਚਾਰੇ ਤੇ ਵੀ ਉਹ ਤੁਰਨਾ ਔਖਾ ਹੋ ਜੇ ਉਹਨੂੰ ਵਿਚਾਰੇ ਨੂੰ। ਬਾਕੀ ਤੁਸੀਂ ਆਪਣੇ ਵਿਚਾਰ ਦੱਸਿਓ।
ਬਹੁਤ ਤੰਗ ਸੀ ਵਿਚਾਰੀ ਉਹ ਖੱਚਰ ਜੀ, ਬਹੁਤ ਔਖੀ ਚੜ੍ਹ ਰਹੀ ਸੀ ਉਹ ਫਲਾਈਓਵਰ ਤੇ। ਉਹਦੇ ਲੱਤਾਂ ਵਿਚਾਰੀ ਦੀਆਂ ਐਂ ਕੰਬਦੀਆਂ ਸੀਗੀਆਂ। ਇਹ ਵੀ ਨਹੀਂ ਪਤਾ ਉਹ ਵਿਚਾਰੀ ਬਿਰਧ ਹੋਵੇ, ਖਾਸੀ ਉਮਰ ਦੀ ਹੋਵੇ, ਉਹਦੇ ਇੰਨਾ ਵਜਨ ਪਾ ਰੱਖਿਆ ਵੀ ਰਹੇ ਰੱਬ ਦਾ ਨਾਮ। ਜੇ ਉਹ ਕਿਤੇ ਬੋਲਦੀ ਹੁੰਦੀ ਵਿਚਾਰੀ, ਉਹ ਲਾਹਨਤਾਂ ਪਾਉਂਦੀ ਜਿਹੜਾ ਉਹਨੂੰ ਰੇਹੜੀ ਨੂੰ ਚਲਾ ਰਿਹਾ ਸੀਗਾ ਖੱਚਰ ਨੂੰ। ਲਿਆ ਲੋ, ਆ ਗਿਆ ਭਤੀਜਾ ਵੀ ਉੱਠ ਖੜਿਆ। ਉਹ ਸਤਿ ਸ਼੍ਰੀ ਅਕਾਲ ਬੁਲਾ ਆਪਣਾ ਸਾਰਿਆਂ ਨੂੰ, ਦੋਨੇ ਹੈਂਡ ਜੋੜ ਕੇ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਉੱਚੀ ਨੇ ਬੋਲਿਆ ਕਰ ਗੁਰੂ। ਹੁਣ ਇਹਦਾ ਨਾਂ ਕੀ ਪਤਾ ਮੈਨੂੰ, ਕੀ ਪਤਾ ਕੀ ਨਾਂ ਇਹਦਾ। ਮਾਈਨਕ੍ਰਾਫਟ ਹੈ ਤਾਂ ਤੇਰੇ ਕੋਲ ਹੈ ਸਹੀ ਹੈ ਯਾਰ।
ਨਹੀਂ ਨਹੀਂ ਹੈਗੀ। ਕਿੱਥੇ ਆ?
ਯਾਰ ਤੀ ਡਾਊਨਲੋਡ ਕਰਨੀ ਹੈ।
ਹੂੰ।
ਲੈ ਫੜ। ਡਾਊਨਲੋਡ ਹੋ ਜਾਂਦੇ।
ਕਿੱਥੇ ਮਾਰ ਖਰਾਬ?
ਆਹੀ ਹੁੰਦੀ ਹੈ ਮਾਈਨਕ੍ਰਾਫਟ। ਯਾਰ ਉਹ ਖੁੱਲੂਗੀ ਹੁਣ, ਡਾਊਨਲੋਡ ਹੋ ਰਹੀ ਹੈ। ਹੋਰ ਸੁਣਾਓ, ਸਾਰੇ ਚੜ੍ਹਦੀ ਕਲਾ ਚੋਂ? ਜਾਂ ਡਾਊਨਲੋਡ ਹੋ ਰਿਹਾ ਫੇਰ ਪਲੇ ਕਰ ਲਈ। ਵੀ ਨਾ ਪਸ਼ੂਆਂ ਤੇ ਨਾ ਕੋਈ ਨਾ ਕੋਈ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਵੀ ਇਹਨਾਂ ਪਸ਼ੂਆਂ ਤੇ ਜਾਂ ਤਾਂ ਇੰਨਾ ਲੋਡ ਨਾ ਪਾਇਆ ਜਾਵੇ, ਜਾਂ ਕੋਈ ਵੈਸੇ ਤਾਂ ਇਹਨਾਂ ਦੇ ਉੱਪਰੋਂ ਬੰਦ ਕਰ ਦੇਣਾ ਚਾਹੀਦਾ ਨਾ, ਜਿਹੜੇ ਖੱਚਰ ਜਿਹੜੇ ਉੱਪਰ ਇੰਨਾ ਲੋਡ ਪਾ ਕੇ ਉਹਨਾਂ ਤੋਂ ਵਿਚਾਰਿਆਂ ਤੋਂ ਕੰਮ ਲਿੱਤਾ ਜਾਂਦਾ, ਇਹ ਬੰਦ ਕਰ ਦੇਣਾ ਚਾਹੀਦਾ। ਵਧੀਆ ਜੀ ਵਧੀਆ ਰਾਜਵਿੰਦਰ ਜੀ, ਚੜ੍ਹਦੀ ਕਲਾ ਜੀ ਵੀਰੇ, ਤੁਸੀਂ ਦੱਸੋ ਠੀਕ ਠਾਕ ਹੋ? ਰਾਜਵਿੰਦਰ ਹਲਵਾਈ ਸ਼ਾਰਟਸ, ਕੀ ਹਾਲ ਆ ਵੀਰਾ ਜੀ, ਠੀਕ ਠਾਕ ਹੋ? ਪਰਿਵਾਰ ਠੀਕ ਹੈ ਬਾਈ ਜੀ? ਮੈਂ ਇਹ ਗੱਲ ਕਰਦਾ ਸੀਗਾ ਵੀ ਜਿਹੜੇ ਆਪਣੇ ਖੱਚਰ ਜਿਹੜੇ ਚਲਾਉਂਦੇ ਨੇ ਯਾਰ ਨਾ, ਬਹੁਤ ਲੋਡ ਪਾ ਕੇ, ਅੰਤਾਂ ਦਾ ਲੋਡ ਪਾ ਕੇ ਉਹਨਾਂ ਤੋਂ ਕੰਮ ਲਿੱਤਾ ਜਾਂਦਾ ਹਨਾ। ਅੱਜ ਮੈਨੂੰ ਰਸਤੇ ਵਿੱਚ ਮਿਲੀ ਸੀ ਵਿਚਾਰੀ ਇੱਕ ਖੱਚਰ, ਉਹਦੇ ਉੱਪਰ ਬਹੁਤ ਲੋਡ ਪਾਇਆ ਵਾ, ਉਹ ਵਿਚਾਰੀ ਮਸਾਂ ਚੜ੍ਹ ਰਹੀ ਸੀ ਫਲਾਈਓਵਰ। ਮੈਨੂੰ ਬਹੁਤ ਤਰਸ ਆਇਆ ਉਹਦੇ ਬੇਜ਼ਬਾਨ ਜਾਨਵਰ ਤੇ, ਵੀ ਆਪਣੇ ਲੋਕ ਇੰਨੇ ਲਾਲਚੀ ਹੋ ਜਾਂਦੇ ਨੇ ਵੀ ਇੱਕ ਵਾਰ 'ਚ ਸਾਰਾ ਸਮਾਨ ਲੈ ਜਾਈਏ ਅਸੀਂ ਲੱਦ ਕੇ, ਪੈਸੇ ਬਣਨਗੇ। ਇਹ ਨਹੀਂ ਦੇਖਦੇ ਵੀ ਉਹ ਬੇਜ਼ਬਾਨ ਜਾਨਵਰ ਵਿਚਾਰਾ ਕਿਵੇਂ ਖਿੱਚੂਗਾ ਇਹਨੂੰ।
ਇਹਦੇ ਉੱਪਰ ਸਰਕਾਰਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਜਾਂ ਤਾਂ ਇਹਦੇ ਉੱਪਰ ਕੋਈ ਸਿਸਟਮ ਬਣਾਉਣ ਵੀ ਇਸ ਤੋਂ ਬਾਅਦ ਲੋਡ ਪਾਉਣਾ ਨਹੀਂ, ਪਲੇ ਕਰ ਲਾ, ਤੇ ਜਾਂ ਫਿਰ ਇਹਨਾਂ ਨੂੰ ਬੰਦੇ ਕਰ ਦੇਣ। ਅੱਜ ਕੱਲ੍ਹ ਤਾਂ ਮਸ਼ੀਨਰੀ ਬਹੁਤ ਆ, ਪਹਿਲਾਂ ਵਾਲੇ ਸਮੇਂ 'ਚ ਮਸ਼ੀਨਰੀ ਨਹੀਂ ਹੁੰਦੀ ਸੀਗੀ, ਆਪਣੀ ਮਜਬੂਰੀ ਹੁੰਦੀ ਸੀ ਲੋਕਾਂ ਦੀ, ਹਨਾ, ਖੱਚਰਾਂ ਤੋਂ ਕੰਮ ਲੈਣਾ। ਹੁਣ ਤਾਂ ਯਾਰ ਮਸ਼ੀਨਰੀ ਬਹੁਤ ਆ। ਸਬਸਕ੍ਰਾਈਬ ਲਾਈਕ ਕਰ ਦਿਆ ਬ్రో ਕੇ ਬਿਲਕੁਲ ਧੰਨਵਾਦ ਜੀ ਵੀਰੇ, ਬਹੁਤ ਬਹੁਤ, ਜਿਉਂਦੇ ਵਸਦੇ ਰਹੋ, thank you. ਤੁਹਾਡੇ ਸਾਥ ਨਾਲ ਹੀ ਚੱਲਦਾ ਵੀਰੇ ਸਾਰਾ ਕੁਝ, ਜੇ ਤੁਸੀਂ ਸਾਥ ਦੇਵੋਗੇ ਤਾਂ ਆਪਾਂ ਨੂੰ ਹੌਸਲਾ ਮਿਲਦਾ ਹੋਰ। ਜਿਉਂਦੇ ਵਸਦੇ ਰਹੋ, ਤੁਹਾਡੇ ਸਾਥ ਨਾਲ ਹੀ ਆਪਾਂ ਨੂੰ ਹੌਸਲਾ ਮਿਲਦਾ ਹੈ। ਇਕੱਲਾ ਮੈਂ ਕੁਝ ਨਹੀਂ ਕਰ ਸਕਦਾ, ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ। ਤੁਸੀਂ ਮੇਰਾ ਸਾਥ ਦੇਂਗੇ, ਆਪਾਂ ਨੂੰ ਹੌਸਲਾ ਮਿਲਦਾ, ਆਪਾਂ ਕੋਈ ਚੰਗੀਆਂ ਵੀਡੀਓ ਲੈ ਕੇ ਆਵਾਂਗੇ, ਚੰਗੇ ਚੀਜ਼ਾਂ ਪਾਵਾਂਗੇ ਆਪਣੇ ਚੈਨਲ ਦੇ ਉੱਪਰ, ਜਿਹੜੀਆਂ ਬੱਚਿਆਂ ਨੂੰ ਸੰਸਕਾਰ, ਚੰਗੇ ਸੰਸਕਾਰ ਮਿਲਣ, ਚੰਗੀਆਂ ਗੱਲਾਂ ਸੁਣਨ ਬੱਚੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਲਵਪ੍ਰੀਤ ਜਟਾਣਾ ਜੀ, ਸਤਿ ਸ਼੍ਰੀ ਅਕਾਲ। ਦਿਆਲ ਸਿੰਘ ਜੀ ਬਰਨਾਲਾ, ਸਤਿ ਸ਼੍ਰੀ ਅਕਾਲ ਜੀ ਦਿਆਲ ਸਿੰਘ ਜੀ, welcome ਵੀਰੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਲਾਈਵ ਨੂੰ। ਆਪਣੇ ਚੈਨਲ ਦੇ ਉੱਪਰ ਵੀਡੀਓ ਪਾਈਆਂ ਹੁੰਦੀਆਂ ਨੇ, ਜ਼ਰੂਰ ਖੋਲ ਕੇ ਦੇਖਿਆ ਕਰੋ, ਚੰਗੀਆਂ ਲੱਗਣ ਸ਼ੇਅਰ ਕਰਿਆ ਕਰੋ ਬੱਚਿਆਂ ਨਾਲ, ਭੈਣਾਂ ਮਾਤਾਵਾਂ ਨਾਲ।
ਪਾਪਾ, ਪਾਪਾ, ਇਹ ਨਹੀਂ ਹੈਗੀ ਹੈ।
ਫਿਰ ਹੋਰ ਨਹੀਂ ਹੈਗੀ ਪੁੱਤ, ਇਹ 'ਚ ਤਾਂ ਇਹੀ ਚੱਲੂਗੀ, ਉਹਦਾ ਫੋਨ, ਉਹ ਫੋਨ 'ਚ ਨਹੀਂ ਚੱਲਦੀ ਹੈਗੀ। ਮੈਂ ਜੀ ਜ਼ਿਲ੍ਹਾ ਪਟਿਆਲਾ ਜੀ। ਕੋਈ ਹੋਰ ਖੇਡ ਲੈ ਫਿਰ ਪੁੱਤੂ, ਇਹ 'ਚ ਨਹੀਂ ਚੱਲਦੀ, ਉਹ ਕੰਪਿਊਟਰ ਵਾਲੇ ਗੇਮਾਂ ਨੇ, ਮੋਬਾਈਲ ਦੇ ਵਿੱਚ ਨਹੀਂ ਚੱਲਦੀ ਉਹ। ਨਾਲੇ ਨੀਨੀ ਕਰ, ਟਾਈਮ ਬਹੁਤ ਹੋ ਗਿਆ, ਸੌ ਜਾ। ਇਹਦਾ ਦੁੱਧੂ ਫੜਾ ਕਿੱਥੇ ਬਈ ਤੂੰ ਸੌਣ ਦੇ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਆ ਗਿਆ ਪੁੱਤੂ, ਆ ਗਿਆ।
ਠੀਕ ਆ ਜੀ, ਫਿਰ ਦਿਓ ਇਜਾਜ਼ਤ, ਮੈਂ ਵੀ ਅੱਜ ਥੱਕਿਆ ਵਾ, ਜੀਰੀ ਵੱਢਦਾ ਸੀਗਾ, ਹਾਜ਼ਰੀ ਲਵਾਉਣੀ ਸੀਗੀ। ਮੈਨੂੰ ਕਈਆਂ ਦੇ ਮੈਸੇਜ ਆਏ ਸੀ ਵੀ ਅੱਜ ਵੀਰੇ ਲਾਈਵ ਨਹੀਂ ਹੋਏ ਤੁਸੀਂ, ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਕੀਤਾ, ਬੇਨਤੀ ਹੈ ਤੁਹਾਡੇ ਛੋਟੇ ਭਰਾ ਦੀ। ਆਪਣੀਆਂ ਵੀਡੀਓਆਂ ਖੋਲ ਕੇ ਇੱਕ ਵਾਰੀ ਚੈਨਲ ਜਰੂਰ ਦੇਖਿਓ, ਚੰਗੀਆਂ ਲੱਗਣ ਤਾਂ ਸ਼ੇਅਰ ਜਰੂਰ ਕਰਿਆ ਕਰੋ ਬੱਚਿਆਂ ਨਾਲ, ਭੈਣਾਂ ਮਾਤਾਵਾਂ ਨਾਲ, ਰਿਸ਼ਤੇਦਾਰਾਂ ਨਾਲ। ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਵੀ ਆਪਾਂ ਚੰਗੀਆਂ ਚੀਜ਼ਾਂ ਦੇ ਸਕੀਏ ਆਉਣ ਵਾਲੀ ਪੀੜ੍ਹੀ ਨੂੰ, ਚੰਗੀ ਮੱਤ, ਚੰਗੀ ਸਿੱਖਿਆ। ਦਿਓ ਜੀ ਇਜਾਜ਼ਤ, ਕੱਲ ਨੂੰ ਮਿਲਦੇ ਹਾਂ ਜੀ, ਕੱਲ ਨੂੰ ਲਾਈਵ ਹੋਵਾਂਗੇ। ਅੱਜ ਮੈਂ ਬੀਜੀ ਸੀਗਾ, ਜੀਰੀ ਵੱਢਦਾ ਸੀਗਾ।